ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜੋਤੀ ਬਹਿਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਮੌਸਮ ਦੀ ਅਪਡੇਟ ਲੈ ਕੇ ਤੁਹਾਡੇ ਕੋਲ ਪਹੁੰਚਿਆ ਹਾਂ। ਜੇ ਮੌਸਮ ਦੀ ਗੱਲ ਕਰੀਏ ਤਾਂ Amritsar ਦੇ ਵਿੱਚ ਇਹ ਪਿਛਲੇ ਬੀਤੇ 2 ਦਿਨ ਤੋਂ ਲੈ ਕੇ ਆਉਣ ਵਾਲਾ ਜਿਹੜਾ ਹਫਤਾ ਹੈ, ਮੌਸਮ ਦੇ ਵਿੱਚ ਕਾਫੀ ਫਰਕ ਪਿਆ ਹੈ। ਟੈਂਪਰੇਚਰ ਜਿਹੜਾ 42-45 ਡਿਗਰੀ ਟੈਂਪਰੇਚਰ ਚੱਲ ਰਿਹਾ ਸੀਗਾ, ਹੁਣ ਅੱਜ ਦੇ ਦਿਨ ਦੀ ਗੱਲ ਕਰੀਏ ਤਾਂ 35 ਡਿਗਰੀ ਤੱਕਨ ਹੈ, ਜਿਹਦੇ ਨਾਲ ਮੌਸਮ ਦੇ ਵਿੱਚ ਕੁਝ ਘੱਟ ਗਰਮੀ ਹੈ ਮਹਿਸੂਸ ਹੋ ਰਹੀ ਹੈ। ਬੱਦਲ ਆਸਮਾਨ ਤੇ ਛਾਏ ਹੋਏ ਆ। ਪਿਛਲੇ 2 ਦਿਨਾਂ ਦੇ ਉੱਤੋਂ ਤੇਜ਼ ਹਨੇਰੀ ਵੀ ਚੱਲੀ ਸੀਗੀ, ਮਗਰ ਹਜੇ ਬਰਸਾਤ ਦਾ ਅਨੁਮਾਨ ਨਹੀਂ ਹੈ। ਮਾਹਰਾਂ ਦੀ ਮੰਨੀਏ ਤਾਂ ਕੱਲ ਬਾਰਿਸ਼ ਹੋ ਸਕਦੀ ਹੈ। ਇਸ ਵੇਲੇ ਅਸੀਂ Amritsar ਹਰਮੰਦਰ ਸਾਹਿਬ ਦੇ ਬਾਹਰ ਮੌਜੂਦ ਹਾਂ। ਤੁਸੀਂ ਤਸਵੀਰਾਂ ਦੇ ਵਿੱਚ ਸ਼੍ਰੀ ਹਰਮੰਦਰ ਸਾਹਿਬ ਦੀਆਂ ਤਸਵੀਰਾਂ ਦੇਖ ਰਹੇ ਹੋ। ਸ਼੍ਰੀ ਹਰਮੰਦਰ ਸਾਹਿਬ ਰੋਜ਼ ਦੀ ਤਰ੍ਹਾਂ ਤੇ ਹੀ ਸ਼ਰਧਾਲੂਆਂ ਦਾ ਤਾਂਤਾ ਲੱਗਾ ਰਹਿੰਦਾ ਹੈ, ਜਿਸ ਤਰ੍ਹਾਂ ਉਸੇ ਤਰੀਕੇ ਭਾਰੀ ਗਰਮੀ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਹੀ ਸੀਨ ਸੀਗਾ ਤੇ ਹੁਣ ਜਿਸ ਤਰ੍ਹਾਂ ਮੌਸਮ ਦੇ ਵਿੱਚ ਥੋੜਾ ਜਿਹਾ ਫਰਕ ਆਇਆ ਹੈ, ਥੋੜਾ ਜਿਹੀ ਖੜੋਤ ਆਈ ਹੈ, ਉਹਦੇ ਨਾਲ ਵੀ ਸ਼ਰਧਾਲੂਆਂ ਦੇ ਵਿੱਚ ਥੋੜਾ ਜਿਹਾ ਉਤਸ਼ਾਹ ਹੈ। ਸ਼ਰਧਾਲੂ ਹੁਣ ਘਰੋਂ ਨਿਕਲੇ ਨੇ, ਪਹਿਲੇ ਵੀ ਆਉਂਦੇ ਸੀਗੇ, ਪਰ ਹੁਣ ਜਿਹੜਾ ਹੈ ਮੌਸਮ ਦੇ ਵਿੱਚ ਥੋੜਾ ਜਿਹਾ ਬਦਲਾਵ ਹੈ। 35 ਡਿਗਰੀ ਟੈਂਪਰੇਚਰ ਅੱਜ ਦੀ ਤਰੀਕ ਦੀ ਅਸੀਂ ਗੱਲ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਬਰਸਾਤ ਵੀ ਹੋ ਸਕਦੀ ਹੈ। ਵੀ ਕੱਲ ਜੇ ਅਸੀਂ ਅਨੁਮਾਨ ਲਗਾਈਏ ਤਾਂ ਕੱਲ ਮੌਸਮ ਵਿਭਾਗ ਕਹਿੰਦਾ ਹੈ ਕਿ ਬਰਸਾਤ ਹੋ ਸਕਦੀ ਹੈ, ਜਿਹਦੇ ਕਾਰਨ ਮੌਸਮ ਦੇ ਵਿੱਚ ਹੋਰ ਖੜੋਤ ਆ ਜਾਏਗੀ, ਹੋਰ ਥੋੜਾ ਜਿਹਾ ਤਾਪਮਾਨ ਥੱਲੇ ਡਿੱਗ ਪਏਗਾ। ਸੋ ਸ਼੍ਰੀ ਹਰਮੰਦਰ ਸਾਹਿਬ ਆਉਣ ਵਾਲੇ ਸ਼ਰਧਾਲੂ ਨੇ, ਤੁਸੀਂ ਦੇਖ ਰਹੇ ਹੋ ਕਿ ਪ੍ਰਭੂ ਦੇ ਘਰ ਆਣ ਕੇ ਮੱਥਾ ਟੇਕ ਕੇ ਇਹਨਾਂ ਦੇ ਉੱਤੇ, ਇਹਨਾਂ ਦੀ ਆਸਥਾ ਦੇ ਉੱਤੇ ਕੋਈ ਫਰਕ ਨਹੀਂ ਪੈਂਦਾ, ਮੌਸਮ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਮੌਸਮ ਕਿਸੇ ਵੀ ਤਰ੍ਹਾਂ ਦਾ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਚਾਹੇ ਗਰਮੀ ਹੋਵੇ, ਕੜਾਕੇ ਦੀ ਠੰਡ ਹੋਵੇ, ਇਸੇ ਤਰ੍ਹਾਂ ਹੀ ਸ਼ਰਧਾਲੂ ਦੂਰ ਦੂਰ ਤੋਂ ਗੁਰੂ ਘਰ ਨਤਮਸਤਕ ਹੋਣ ਲਈ ਇੱਥੇ ਪਹੁੰਚਦੇ ਨੇ। ਛੁੱਟੀਆਂ ਚੱਲ ਰਹੀਆਂ ਨੇ, ਸਕੂਲ ਬੰਦ ਨੇ, ਇਸ ਕਰਕੇ ਵੀ ਸ਼ਰਧਾਲੂਆਂ ਦੀ ਗਿਣਤੀ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ। ਮਗਰ ਆਸਥਾ ਦੇ ਇਸ ਕੇਂਦਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਮੌਸਮ ਦਾ ਕੋਈ ਪ੍ਰਭਾਵ ਨਹੀਂ ਹੈ। ਚਾਹੇ 45 ਡਿਗਰੀ ਟੈਂਪਰੇਚਰ ਸੀਗਾ, ਉਦੋਂ ਵੀ ਸ਼ਰਧਾਲੂਆਂ ਦੀ ਗਿਣਤੀ ਇਸੇ ਤਰ੍ਹਾਂ ਹੀ ਸੀਗੀ। ਹੁਣ ਅੱਜ 35 ਡਿਗਰੀ ਹੈ ਤੇ ਉਸੇ ਤਰ੍ਹਾਂ ਹੀ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ। ਮੌਸਮ ਵਿਭਾਗ ਦੀ ਮੰਨੀਏ ਅਗਲਾ ਹਫਤਾ ਜਿਹੜਾ ਕਿ ਅੱਜ ਜਿਸ ਦੀ ਸ਼ੁਰੂਆਤ ਹੋ ਚੁੱਕੀ ਹੈ, ਮੌਸਮ ਕੁਝ ਠੰਡਾ ਰਹੇਗਾ, ਯਾਨੀ ਕਿ ਟੈਂਪਰੇਚਰ 35 ਡਿਗਰੀ 34 ਡਿਗਰੀ ਦੇ ਕੋਲ ਕੋਲ ਰਹੇਗਾ। 35 ਡਿਗਰੀ 34 ਡਿਗਰੀ ਤੱਕ ਤਾਪਮਾਨ ਪੂਰਾ ਹਫਤਾ ਰਹੇਗਾ। ਆਸਮਾਨ ਤੇ ਬੱਦਲ ਛਾਏ ਰਹਿਣਗੇ, ਵਿੱਚ ਵਿੱਚ ਬਰਸਾਤ ਹੋਣ ਦਾ ਅਨੁਮਾਨ ਹੈ, ਜਿਹਦੇ ਨਾਲ ਸ਼ਹਿਰ ਵਾਸੀਆਂ ਨੂੰ ਥੋੜੀ ਜਿਹੀ ਨਿਜਾਤ ਵੀ ਮਿਲੇਗੀ। ਵੀਰਾ ਜੀ, ਤੁਸੀਂ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਦੇ ਲਈ ਪਹੁੰਚੇ ਹੋ। ਮੌਸਮ ਜਿਸ ਤਰ੍ਹਾਂ ਅੱਜ ਹੁਣ ਥੋੜਾ ਜਿਹਾ ਖੁਸ਼ਗਵਾਰ ਹੈ, ਟੈਂਪਰੇਚਰ ਕਾਫੀ ਘਟਿਆ, ਜਿੰਨੀ ਬੜੀ ਬਹੁਤ ਜ਼ਿਆਦਾ ਟੈਂਪਰੇਚਰ ਸੀਗਾ, 45 ਡਿਗਰੀ ਤੱਕ ਚੱਲ ਰਿਹਾ ਸੀਗਾ।
ਬਿਲਕੁਲ ਜੀ। ਨਹੀਂ ਨਹੀਂ, ਹਾਂ, ਅੱਜ ਥੋੜਾ ਕਾਫੀ ਫਰਕ ਹੈ। ਕੱਲ ਨਾ ਸਵੇਰੇ ਆਪਣੀ ਬਾਰਿਸ਼ ਹੋ ਗਈ ਸੀ ਨਾ, ਤੇ ਉਹਦੇ ਕਰਕੇ ਕੱਲ ਇਦੋਂ ਹੀ ਜ਼ਿਆਦਾ ਠੰਡਾ ਸੀ। ਅੱਜ ਥੋੜਾ ਜਿਹਾ ਫੇਰ ਗਰਮਾਇਆ ਹੋਇਆ ਮੌਸਮ ਤੇ ਗਰਮੀ ਬਹੁਤ ਆ, ਪਰ ਜਿਨ੍ਹਾਂ ਨੇ ਦਰਸ਼ਨ ਕਰਨੇ ਨੇ ਉਹਨਾਂ ਦਾ ਫਿਰ ਕਿਸੇ ਵੀ ਹਾਲਤ 'ਚ ਕਰ ਲੈਣੇ ਨੇ, ਹਨਾ। ਤੇ ਹੋਰ ਬਸ ਠੀਕ ਆ, ਵਧੀਆ ਇੱਥੇ ਮਾਹੌਲ ਸਾਰਾ ਕੁਝ ਠੀਕ ਆ, ਵਧੀਆ ਜੀ।
ਸ਼ੁਕਰੀਆ ਜੀ। ਸੋ ਮੌਸਮ ਥੋੜਾ ਜਿਹਾ ਕਿਸੇ ਕਿਸੇ ਜਗ੍ਹਾ ਦੇ ਉੱਤੇ ਕੱਲ ਬਰਸਾਤ ਵੀ ਹੋਈ ਹੈ ਔਰ ਇਸ ਦੇ ਨਾਲ ਮੌਸਮ ਥੋੜਾ ਜਿਹਾ ਖੁਸ਼ਗਵਾਰ ਹੋਇਆ ਹੋਇਆ ਹੈ। ਆਸਮਾਨ ਇਸ ਵੇਲੇ ਬੱਦਲਾਂ ਦੇ ਨਾਲ ਭਰਿਆ ਹੋਇਆ ਹੈ। ਸਿੰਘ ਸਾਹਿਬ, ਮੌਸਮ ਅੱਜ ਥੋੜਾ ਜਿਹਾ ਠੀਕ ਹੋਇਆ ਹੈ, ਥੋੜਾ ਜਿਹਾ ਕੱਲ ਨਾਲੋਂ ਥੋੜੀ ਜਿਹੀ ਬੱਦਲਵਾਈ ਹੈ, ਮਗਰ ਇਸ ਦਰਬਾਰ ਦੇ ਵਿੱਚ ਕਮੀ ਕੋਈ ਨਹੀਂ ਹੈ, ਸ਼ਰਧਾਲੂ ਉਸੇ ਤਰ੍ਹਾਂ ਹੀ ਆਉਂਦੇ ਨੇ।
ਹਾਂਜੀ, ਆਉਂਦੇ ਨੇ, ਬਿਲਕੁਲ ਆਉਂਦੇ ਨੇ। ਹਾਂ, ਠੀਕ ਆਉਂਦੇ ਨੇ। ਗਰਮੀ ਤੇ ਠੰਡ ਤਾਂ ਠੀਕ ਹੋ ਗਈ ਵੈਸੇ, ਗਰਮੀ ਤੇ ਘਟੀ ਅੱਜ। ਆਂਦੇ ਬਣਾ ਠੀਕ, ਵਧੀਆ ਜੀ। ਹੋਰ ਜੀ, ਗੁਰੂ ਦਾ ਮਿਹਰ ਹੈ ਸੱਚੇ ਪਾਤਸ਼ਾਹ ਦੀ। ਹਾਂ, ਦੱਸੋ।
ਸੋ ਤੁਸੀਂ ਸੁਣਦੇ ਪਏ ਸ਼ਰਧਾਲੂਆਂ ਦੇ ਜ਼ੁਬਾਨੀ, ਗਰਮੀ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਇਸ ਦਰਬਾਰ ਤੇ ਜਦੋਂ ਆਣਾ ਹੈ, ਜਦੋਂ ਪ੍ਰਭੂ ਬੁਲਾਉਂਦੇ ਨੇ, ਇਸ ਦਰਬਾਰ ਤੇ ਆ ਕੇ ਮੱਥਾ ਟੇਕਣਾ, ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ। ਸੋ ਆਉਣ ਵਾਲੇ ਇੱਕ ਹਫਤੇ ਦੇ ਵਿੱਚ, ਯਾਨੀ ਕਿ ਜਿਸ ਸੋਮਵਾਰ ਅੱਜ ਸੋਮਵਾਰ ਹੈ, ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ, ਸ਼ਨੀ, ਇਹਦੇ ਵਿੱਚ ਮੌਸਮ ਦੇ ਵਿੱਚ ਕਾਫੀ ਬਦਲਾਅ ਆਏਗਾ। ਆਸਮਾਨ ਦੇ ਉੱਤੇ ਬੱਦਲ ਛਾਏ ਰਹਿਣਗੇ, ਵਿੱਚ ਵਿੱਚ ਬਰਸਾਤ ਵੀ ਹੋਏਗੀ। ਮੌਸਮ ਵਿਭਾਗ ਦੀ ਮੰਨੀਏ ਤਾਂ ਆਉਣ ਵਾਲਾ ਜਿਹੜੇ ਦਿਨ ਨੇ ਉਹ ਮੌਸਮ ਤੋਂ ਥੋੜੀ ਜਿਹੀ ਰਾਹਤ ਮਿਲੇਗੀ। ਬਰਸਾਤ ਜਿਹੜੀ ਹੈ, ਕਿਉਂਕਿ ਸ਼ੁਰੂਆਤ ਹੈ, ਬਰਸਾਤ ਮੌਸਮ ਦੀ ਸ਼ੁਰੂਆਤ ਹੈ, ਜਿਸ ਕਰਕੇ ਥੋੜਾ ਜਿਹਾ ਮੌਨਸੂਨ ਦੀ ਸ਼ੁਰੂਆਤੀ ਮੌਨਸੂਨ ਦੀ ਬਰਸਾਤ ਹੋਏਗੀ, ਉਹਦੇ ਨਾਲ ਮੌਸਮ ਜ਼ਿਆਦਾ ਖੁਸ਼ਗਵਾਰ ਹੋ ਜਾਏਗਾ, ਗਰਮੀ ਤੋਂ ਬਹੁਤ ਰਾਹਤ ਵੀ ਮਿਲੇਗੀ। ਜੇ ਬੀਤੇ ਹਫਤੇ ਦੀ ਗੱਲ ਕਰੀਏ ਤਾਂ ਬੀਤੇ ਹਫਤੇ 45 ਡਿਗਰੀ ਤੱਕ ਤਾਪਮਾਨ ਸੀਗਾ ਔਰ ਇਤਨੀ ਗਰਮੀ ਸੀਗੀ ਕਿ ਤਰਬਦਰ ਹੋ ਰਹੇ ਸੀ ਲੋਕ ਪਸੀਨੇ ਦੇ ਨਾਲ, ਘਰੋਂ ਨਿਕਲਣਾ ਵੀ ਮੁਸ਼ਕਲ ਹੋਇਆ ਸੀਗਾ ਔਰ ਲੋਕੀ ਘਰੋਂ ਸਿਰਫ ਜ਼ਰੂਰੀ ਕੰਮਾਂ ਲਈ ਨਿਕਲ ਰਹੇ ਸਨ। ਪਰ ਹੁਣ ਜਿਸ ਤਰ੍ਹਾਂ ਮੌਸਮ ਦੇ ਵਿੱਚ ਥੋੜੀ ਜਿਹੀ ਬਦਲਾਅ ਆਇਆ ਹੈ, ਲੋਕ ਹੁਣ ਪਹਿਲਾਂ ਦੀ ਤਰ੍ਹਾਂ ਆਮ ਦਿਨਾਂ ਦੇ ਵਾਂਗ ਘਰੋਂ ਹੁਣ ਨਿਕਲਣਾ ਸ਼ੁਰੂ ਹੋ ਗਏ ਨੇ। ਜਿਸ ਤਰ੍ਹਾਂ ਅੱਜ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਤਾਪਮਾਨ ਹੈ ਉਹ 35 ਡਿਗਰੀ ਦੇ ਕੋਲ ਕੋਲ ਰਹੇਗਾ। ਮੌਸਮ ਵਿਭਾਗ ਦੀ ਮੰਨੀਏ ਤਾਂ ਮੌਸਮ ਵਿਭਾਗ ਦੇ ਮੁਤਾਬਿਕ ਕੱਲ ਥੋੜੀ ਬਰਸਾਤ ਹੋ ਸਕਦੀ ਹੈ ਔਰ ਅਗਲੇ ਹਫਤੇ, ਮਤਲਬ ਇਸ ਹਫਤੇ ਦੇ ਵਿੱਚ ਹਫਤੇ ਦੇ 2-3 ਦਿਨ ਬਰਸਾਤ ਦੇ ਨਾਲ, ਥੋੜਾ ਥੋੜਾ ਬਰਸਾਤ ਹੋਣ ਦੇ ਨਾਲ ਥੋੜੀ ਜਿਹੀ ਗਰਮੀ ਤੋਂ ਹੋਰ ਨਿਜਾਤ ਮਿਲੇਗੀ। ਜੇ ਇਸ ਹਫਤੇ ਦੀ ਗੱਲ ਕਰੀਏ ਤਾਂ ਇਸ ਹਫਤੇ ਦੇ ਵਿੱਚ ਜਿਹੜਾ ਆਮ ਤਾਪਮਾਨ ਹੈ ਉਹ 35 ਡਿਗਰੀ ਤੋਂ ਵੱਧ ਨਹੀਂ ਜਾਏਗਾ। ਜੇ ਅਸੀਂ ਬੀਤੇ ਹਫਤੇ ਦੀ ਗੱਲ ਕਰੀਏ ਤਾਂ ਬੀਤੇ ਹਫਤੇ ਤੱਕ ਅਸੀਂ 45 ਡਿਗਰੀ ਦਾ ਤਾਪਮਾਨ ਸਹਿ ਰਹੇ ਸਨ, ਜਿਹਦੇ ਨਾਲ ਗਰਮੀ ਦਾ ਅਹਿਸਾਸ ਇੰਨਾ ਹੋ ਰਿਹਾ ਸੀਗਾ ਕਿ ਘਰੋਂ ਨਿਕਲਣਾ ਬਿਲਕੁਲ ਮੁਸ਼ਕਿਲ ਹੋ ਰਿਹਾ ਸੀਗਾ। ਬਾਜ਼ਾਰ ਜਿਹੜੇ ਸੀਗੇ ਉਹ ਸੁੰਨੇ ਸੁੰਨੇ ਲੱਗ ਰਹੇ ਸੀਗੇ। ਮਗਰ ਅੱਜ ਜੇ ਤੁਸੀਂ ਕਹੋਗੇ ਤਾਂ ਅੱਜ ਦਾ ਜੇ ਮੰਨੋ ਤਾਂ ਮੌਸਮ ਜਿਸ ਤਰ੍ਹਾਂ ਥੋੜਾ ਖੁਸ਼ਗਵਾਰ ਹੈ, ਤਾਪਮਾਨ 35 ਡਿਗਰੀ ਤੱਕ ਜਾਏਗਾ, ਜਿਹਦੇ ਨਾਲ ਸ਼ਰਧਾਲੂਆਂ ਦੀ ਆਮਦ ਵੀ ਵਧੀ ਹੈ। ਸੋ ਇਹ ਆਉਣ ਵਾਲਾ ਜਿਹੜਾ ਇਹ ਹਫਤਾ ਹੈ, ਇਹਦੇ ਵਿੱਚ ਮੌਸਮ ਦੇ ਵਿੱਚ ਕਾਫੀ ਚੇਂਜ ਆਏਗਾ।
ਮਾਹਰਾਂ ਦੇ ਮੁਤਾਬਿਕ, ਡਾਕਟਰਾਂ ਦੇ ਮੁਤਾਬਿਕ ਫਿਰ ਵੀ ਸਾਨੂੰ ਥੋੜਾ ਜਿਹਾ ਸੁਚੇਤ ਰਹਿ ਕੇ ਘਰੋਂ ਬਾਹਰ ਨਿਕਲਣਾ ਪਏਗਾ, ਆਪਣੇ ਕਵਰ ਕਰਕੇ ਨਿਕਲਣਾ ਪਏਗਾ, ਹੱਥ, ਮੂੰਹ, ਪੈਰ ਕਵਰ ਕਰਕੇ ਨਿਕਲਣਾ ਪਵੇਗਾ ਔਰ ਗਰਮੀ ਤੋਂ ਬਚਣ ਦੇ ਲਈ ਸਾਨੂੰ ਆਪਣੇ ਆਪ ਹੀ ਬਚਾਅ ਕਰਨਾ ਪਏਗਾ, ਠੰਡੀਆਂ ਚੀਜ਼ਾਂ ਖਾਣੀਆਂ ਪੈਣਗੀਆਂ, ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣਾ ਪਵੇਗਾ। ਸੁਖਪਾਲ ਸਿੰਘ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.